ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣੇ, ਕੀ ਦਿੱਕਤ ਆਪਾਂ ਨੂੰ?
ਮੈਨੂੰ ਮੇਜਰ ਪ੍ਰੋਬਲਮ ਆ ਜੀ।
ਆਪਾਂ ਨੂੰ ਕਿੰਨੇ ਕੁ ਪੈਸਿਆਂ ਦਾ ਖਰਚਾ ਹੈਗਾ ਆਪਣਾ?
ਡਾਕਟਰ ਦੇ ਹਿਸਾਬ ਨਾਲ ਜੋ ਵੀ ਦੱਸਿਆ ਜਾਊ ਉਸ
ਨਹੀਂ, ਆਈਡੀਆ ਤਾਂ ਡਾਕਟਰ ਨੇ ਕੁਛ ਨਾ ਕੁਛ ਦਿੱਤਾ ਹੀ ਹੋਊਗਾ ਭੈਣੇ। ਦੇਖੋ, ਜਿਵੇਂ ਕੋਈ ਲੱਖ, 2 ਲੱਖ, 3 ਲੱਖ, ਕਿੰਨਾ ਵੀਰ ਜੀ, ਕਿੰਨਾ ਖਰਚਾ ਦੱਸਿਆ?
ਵੀਰ ਜੀ, ਡਾਕਟਰ ਨੇ 3 ਲੱਖ ਰੁਪਈਆ ਮੰਗਿਆ ਜੀ।
3 ਲੱਖ ਦਾ ਖਰਚਾ ਬੰਦਿਆ। ਤੇ ਤੁਸੀਂ ਸਰਕਾਰੀ ਹਸਪਤਾਲ ਫਰੀਦਕੋਟ ਦਿਖਾਉਣਾ ਸੀਗਾ ਜੀ।
ਵੀਰੇ, ਸਰਕਾਰੀ ਹਸਪੀਟਲਾਂ 'ਚੋਂ ਵਾਪਸ ਕੀਤਾ ਹੋਇਆ।
ਸਰਕਾਰੀ ਹਸਪਤਾਲ 'ਚੋਂ ਵਾਪਸ ਕੀਤਾ ਹੋਇਆ ਵਾ?
ਸਰਕਾਰੀ।
ਤੇ ਹੁਣ ਤੁਸੀਂ ਮਤਲਬ ਪ੍ਰਾਈਵੇਟ ਹਸਪਤਾਲ ਨੂੰ ਦਿਖਾਇਆ ਤੇ ਕਿੰਨੇ ਪੈਸਿਆਂ ਦਾ ਖਰਚਾ ਕਹਿੰਦੇ ਆ?
ਉਹਨਾਂ ਨੇ ਜੀ ਸਾਥੋਂ 3 ਲੱਖ ਰੁਪਈਆ ਤਾਂ ਮੰਗਿਆ ਜੀ। ਬਾਕੀ ਸਿਮਰਤ ਵਾਲੇ ਕਹਿੰਦੇ ਵੀ ਕੁਛ ਅਸੀਂ ਗੁੰਜਾਇਸ਼ ਕਰਾ ਦਾਂਗੇ ਜੀ, ਰਿਆਇਤ ਕਰਾ ਦਾਂਗੇ।
3 ਲੱਖ ਰੁਪਇਆ ਮੰਗਿਆ ਹੋਇਆ, ਠੀਕ ਹੈ। ਤੇ ਜਿਹੜਾ ਇਹ ਜਗ੍ਹਾ ਜਿੱਥੇ ਆਪਾਂ ਰਹਿੰਦੇ ਆ ਇਹ?
ਇਹ ਤਾਂ ਜੀ ਮੈਂ ਸੰਭਾਈ ਤੇ ਰੱਖੀ ਹੋਈ ਹੈ ਜੀ, ਕੋਠੀ ਸੰਭਾਈ ਤੇ ਰਹਿ ਰਹੇ ਹਾਂ।
ਸਹੀ ਸੰਭਲਾਈ ਤੇ ਰੱਖੀ ਹੋਈ ਹੈਗੀ। ਤੇ ਤੁਹਾਡਾ ਆਪਦੇ ਕੋਲੇ ਮਕਾਨ ਵਗੈਰਾ?
ਆਪਣੇ ਕੋਲੇ ਸੀ ਜਗ੍ਹਾ, ਉਹ ਅਸੀਂ ਲਾਤੀ ਸੀ।
ਉਹ ਸਾਰੀ ਲਾਤੀ, ਮਤਲਬ ਹੁਣ ਆਪ ਸਿਰਫ ਆਪਾਂ ਸੰਭਲਾਈ ਤੇ ਇੱਥੇ ਕਿਸੇ ਦੇ ਘਰ ਦੇ ਵਿੱਚ ਰਹਿ ਰਹੇ ਹਾਂ।
ਕਿਸੇ ਦੇ ਘਰ ਵਿੱਚ ਰਹਿ।
ਠੀਕ ਹੈ ਜੀ। ਤੇ ਆਪਾਂ ਨੂੰ ਮੰਨ ਕੇ ਚੱਲੋ ਵੀ 3, 3.5 ਲੱਖ ਦਾ ਖਰਚਾ ਡਾਕਟਰ ਨੇ ਦੱਸਿਆ ਵਾ, ਆਪਾਂ ਅਸਮਰੱਥ ਆ ਉਹ ਲਾਉਣ ਤੋਂ।
ਹਾਂਜੀ।
ਤੇ ਠੀਕ ਹੈ ਜੀ।
ਆਪਣੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ।
ਤੇ ਕੋਈ ਹੋਰ ਹੱਲ ਕੀਤਾ ਵਾ?
ਨਹੀਂ ਵੀਰ ਜੀ, ਹੋਰ ਤਾਂ ਬਸ ਇਹੀ ਆ ਵੀ ਥੋੜ੍ਹੀ ਬਹੁਤੀ ਉਗਰਾਹੀ ਕੀਤੀ ਹੋਈ ਹੈ ਜੀ।
ਹਾਂਜੀ।
ਪਿੰਡ ਦੇ ਵਿੱਚੋਂ ਹੀ।
ਠੀਕ ਹੈ।
ਬੱਸੀਆਂ ਪਿੰਡ ਦੇ ਵਿੱਚੋਂ ਕੀਤੀ ਹੋਈ ਹੈ ਜੀ, ਇੱਕ ਸੀਲਵਾਣੇ ਦੇ ਵਿੱਚੋਂ ਕੀਤੀ ਹੋਈ ਹੈ।
ਠੀਕ ਹੈ।
ਇਹਦੇ ਵਿੱਚੋਂ ਮੈਨੂੰ ਸਾਰਾ 10,000 ਰੁਪਏ ਦੀ ਹੋਈ ਹੈ ਜੀ ਉਗਰਾਹੀ।
10,000 ਰੁਪਏ ਤੱਕ ਦੀ। ਤੇ ਬਾਕੀ ਤੁਸੀਂ ਆਪ ਦਾ ਜਿੰਨੀ ਪੂੰਜੀ ਆ ਸਾਰੀ ਲਾਈ ਬੈਠੇ ਹੋ।
ਹਾਂਜੀ।
ਤੁਸੀਂ ਕੰਮ ਕਾਹਦਾ ਕਰਦੇ ਹੋ?
ਮੈਂ ਰਾਜਗੀਰੀ ਦਾ ਕੰਮ ਕਰਦਾ।
ਰਾਜਗੀਰੀ ਦਾ ਕੰਮ ਕਰਦੇ ਹੋ। ਚਲੋ ਠੀਕ ਹੈ ਵੀਰ ਜੀ।
ਮੈਨੂੰ 3 ਮਹੀਨੇ ਹੋ ਗਏ ਜੀ, ਮੈਂ ਘਰੇ ਹੀ ਆ ਜੀ, ਇਹਨਾਂ ਦੀ ਸਾਂਭ ਸੰਭਾਲ ਹੀ ਕਰਦਾ।
ਠੀਕ ਹੈ ਜੀ। ਹਾਂ, ਵੀਰ ਜੀ, ਆਪਣੇ ਅਸੀਂ ਘਰਦਿਆਂ ਨਾਲ ਹੁਣ ਮਿਲ ਕੇ ਆਏ ਆਂਗੇ ਕਿ ਤੇ ਗੱਲਬਾਤ ਕੀਤੀ ਹੈ, ਤੁਹਾਡੇ ਨਾਲ ਵੀ ਗੱਲਬਾਤ ਕੀਤੀ ਸੀ। ਅਸਲ ਵਿੱਚ ਉਹਨਾਂ ਨੂੰ ਪ੍ਰੋਬਲਮ ਕੀ ਹੈ?
ਪ੍ਰੋਬਲਮ ਵੀਰ ਜੀ, ਉਹਨਾਂ ਨੂੰ ਕੈਂਸਰ ਦੀ ਦੱਸੀ ਹੈ ਡਾਕਟਰ ਨੇ।
ਸਰ, ਡਾਕਟਰ ਨੇ ਕੈਂਸਰ ਦੀ ਪ੍ਰੋਬਲਮ ਦੱਸੀ ਹੈ।
ਸਹੀ, ਉਹ ਇਹਨਾਂ ਨੂੰ ਤਾਂ ਕਰਕੇ ਨਹੀਂ ਦੱਸਿਆ ਹੋਇਆ ਵੀ ਇਹ ਟੈਨਸ਼ਨ ਜ਼ਿਆਦਾ ਲੈ ਜਾਂਦੇ ਆ।
ਅੱਛਾ ਜੀ।
ਹਾਂਜੀ।
ਤੇ ਆਪਣਾ ਕੋਈ ਮੋਬਾਈਲ ਨੰਬਰ ਜਿਹਤੇ ਗੂਗਲ ਪੇ ਵਗੈਰਾ ਚੱਲਦਾ ਹੋਵੇ?
ਗੂਗਲ ਪੇ ਵਗੈਰਾ ਤਾਂ ਨਹੀਂ ਚੱਲਦਾ ਜੀ ਆਪਣੇ ਕੋਲੇ, ਨੰਬਰ ਜ਼ਰੂਰ ਹੈਗਾ ਜੀ, ਬਾਕੀ ਅਕਾਊਂਟ ਨੰਬਰ ਦੇ ਦਾਂਗੇ।
ਅੱਛਾ, ਮੋਬਾਈਲ ਨੰਬਰ ਹੈਗਾ ਵਾ। ਮੋਬਾਈਲ ਨੰਬਰ ਕਿੰਨਾ ਜੀ ਤੁਹਾਡਾ?
ਮੋਬਾਈਲ ਨੰਬਰ 9877314886।
9877314886। ਠੀਕ ਹੈ ਜੀ, ਇਹ ਨੰਬਰ ਤੁਹਾਡਾ ਚੱਲ ਰਿਹਾ ਵਾ।
ਹਾਂਜੀ।
ਠੀਕ ਹੈ ਜੀ। ਤੇ
ਬਾਕੀ ਮਰੀਜ਼ ਨੂੰ ਇਹ ਨਹੀਂ ਦੱਸਿਆ ਹੋਇਆ ਜੀ ਵੀ ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੈ।
ਓਕੇ, ਉਹਨਾਂ ਨੂੰ, ਮਰੀਜ਼ ਨੂੰ ਇਹ ਨਹੀਂ ਦੱਸਿਆ ਹੋਇਆ। ਚਲੋ, ਅਸੀਂ ਇਹ ਤੁਹਾਡੀ ਵੀਡੀਓ ਪਾਵਾਂਗੇ ਜੀ, ਜਿੰਨੀ ਕੁ ਕਿਸੇ ਕੋਲੋਂ ਸਰਦਾ ਵਰਦਾ ਹੋਇਆ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਦਾ ਹੋ ਜਾਊਗਾ ਜੀ। ਤੇ ਆਪਣਾ ਪ੍ਰੋਪਰ ਐਡਰੈਸ ਇਹੀ ਆ ਵੀ ਹੋਟਲ A9 ਦੇ ਨਾਲ ਆ। ਹਾਂ, ਕਿਸੇ ਹੋਟਲ A9 ਦੇ ਨਾਲ ਕਿਸੇ ਕੋਠੀ ਦੇ ਵਿੱਚ ਆਪਾਂ ਸਾਂਭ ਸੰਭਲਾਈ ਤੇ ਰਹਿ ਰਹੇ ਹਾਂ। ਠੀਕ ਹੈ ਜੀ। ਚਲੋ ਠੀਕ ਹੈ ਜੀ, ਅਸੀਂ ਇੰਨੀ ਕੁ ਵੀਡੀਓ ਤੁਹਾਡੀ ਜ਼ਰੂਰ ਪਾਵਾਂਗੇ ਜੀ। ਧੰਨਵਾਦ।
ਧੰਨਵਾਦ।
ਹਾਂਜੀ, ਸਭ ਤੋਂ ਪਹਿਲਾਂ ਜੇਕਰ ਬੋਲਦਿਆਂ ਤੋਂ ਸਾਡੇ ਤੋਂ ਕੋਈ ਗਲਤ ਲਫ਼ਜ਼ ਨਿਕਲ ਗਿਆ ਹੋਵੇ ਜਾਂ ਕੋਈ ਗਲਤੀ ਹੋ ਗਈ ਤਾਂ ਮਾਫੀਆਂ ਕਰੋ। ਅਤੇ ਇਹ ਜੋ ਵੀਡੀਓ ਆਪ ਜੀ ਨੇ ਦੇਖੀ ਹੈ, ਇਹ ਭੈਣ ਨਾ ਕੈਂਸਰ ਦੀ ਮਰੀਜ਼ ਆ। ਇਹਨਾਂ ਨੇ ਆਪਣਾ ਘਰ ਬਾਰ ਤੱਕ ਵੇਚ ਕੇ ਇਹਦੇ ਉੱਤੇ ਲਾਤਾ ਪਰਿਵਾਰ ਨੇ, ਅਤੇ ਇਹਨਾਂ ਨੂੰ ਸਰਕਾਰੀ ਹਸਪਤਾਲ ਤੋਂ ਵੀ ਜਵਾਬ ਮਿਲ ਗਿਆ ਅਤੇ ਹੁਣ ਇਹ ਦਰ ਦਰ 'ਤੇ ਘਰ ਘਰ ਜਾ ਕੇ ਮੰਗਦੇ ਫਿਰਦੇ ਸੀ, ਹਰੇਕ ਘਰੇ ਜਾ ਕੇ। ਅਤੇ ਚਲੋ ਸਾਨੂੰ ਮਿਲੇ ਅਤੇ ਅਸੀਂ ਇਹਨਾਂ ਕੋਲ ਗਏ, ਜਾ ਕੇ ਦੇਖਿਆ ਸੱਚਮੁੱਚ ਇਹ ਕਿਸੇ ਦੇ ਘਰ ਵਿੱਚ ਰਹਿ ਰਹੇ ਹੈਗੇ, ਕਿਸੇ ਦੀ ਸੰਭਲਾਈ 'ਤੇ ਆਪਦਾ ਘਰ ਇਹਨਾਂ ਨੇ ਵੇਚ ਕੇ ਇਹਨਾਂ 'ਤੇ ਲਾਤਾ। ਸੋ ਜੋ ਵੀ ਵੀਰ ਇਹਨਾਂ ਦੀ ਮਦਦ ਕਰ ਸਕਦਾ ਹੋਵੇ ਤਾਂ ਜ਼ਰੂਰ ਕਰੇ, ਅਤੇ ਇਹਨਾਂ ਦਾ ਕੰਟੈਕਟ ਨੰਬਰ ਦਿੱਤਾ ਹੋਇਆ। ਅਸੀਂ ਇੱਕ ਨਾ QR code ਦਿੱਤਾ, ਉਹ ਸਾਡਾ ਆਪਦਾ ਵਾ। ਉਹਦੇ ਵਿੱਚ ਕੀ ਆ, ਸਾਡੇ ਕੋਲ ਦੋ ਤਿੰਨ ਪਰਿਵਾਰ ਐਸੇ ਹੈਗੇ ਜਿਹੜੇ ਬਜ਼ੁਰਗ ਆ, ਜਿਹੜੇ ਦੇ ਵਿੱਚ ਕੋਈ ਕਮਾਈ ਦਾ ਸਾਧਨ ਹੈ ਹੀ ਨਹੀਂ ਗਾ ਜਮਾਂ ਹੀ। ਵਿਚਾਰੇ ਉਹ ਵੀ ਰੋਟੀ ਤੋਂ ਵੀ ਆਹਰੀ ਨੇ। ਜਿੰਨਾ ਕੁ ਮਹਾਰਾਜ ਨੇ ਕਿਰਪਾ ਕੀਤੀ ਆ, ਅਸੀਂ ਉਨੀ ਕੁ ਉਹਨਾਂ ਦੀ ਮਦਦ ਕਰ ਰਹੇ ਹਾਂ। ਚਲੋ ਹੁਣ ਅਸੀਂ ਚਾਹੁੰਦੇ ਹਾਂ ਵੀ ਕੋਈ ਥੋੜ੍ਹੀ ਬਹੁਤੀ ਹੋਰ ਉਹਨਾਂ ਦੀ ਮਦਦ ਹੋ ਸਕੇ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਇੱਕ ਮਾਤਾ ਵਾ, ਉਹਨਾਂ ਦਾ ਵੀ ਮੰਨ ਕੇ ਚੱਲੋ ਵੀ ਆਪਰੇਸ਼ਨ ਹੋਣਾ ਵਾ, ਅਤੇ ਉਹ ਵੀ ਚਾਹੁੰਦੇ ਆ ਵੀ ਸਾਡਾ ਆਪਰੇਸ਼ਨ ਹੋ ਜਾਵੇ, ਅਤੇ ਅਸੀਂ ਉਹਨਾਂ ਦੀ ਵੀ ਥੋੜ੍ਹੀ ਬਹੁਤੀ ਇਸ ਤਰ੍ਹਾਂ ਮਦਦ ਕਰਨੀ ਚਾਹੁੰਦੇ ਹੈਗੇ। ਸੋ ਜੇਕਰ ਕੋਈ ਵੀਰ ਮਦਦ ਕਰ ਸਕਦਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ, ਜੇਕਰ ਆਰਥਿਕ ਮਦਦ ਕਰ ਸਕਦਾ ਹੋਵੇ ਤਾਂ ਵੀ ਉਹ ਜ਼ਰੂਰ ਕਰ ਦੇਵੇ। ਸੋ ਆਪ ਜੀ ਜੇ ਉਹ ਵੀ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਨੀ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।